ਸਤਿ ਸ਼੍ਰੀ ਅਕਾਲ ਪੰਜਾਬ ਹੋਮਗਾਰਡ ਦੇ ਵੀਰੋ, ਸਤਿ ਸ਼੍ਰੀ ਅਕਾਲ। ਤੁਹਾਡਾ ਦੋਸਤ ਮੈਂ ਹਰਵਿੰਦਰ। ਬਹੁਤ ਮੰਦਭਾਗੀ ਘਟਨਾ ਪੰਜਾਬ ਦੇ ਵਿੱਚ ਜਿਹੜੀ ਤੁਹਾਡੇ ਨਾਲ ਵਾਪਰੀ ਹੈ, ਨਿੰਦਣਯੋਗ ਹੈ, ਬਹੁਤ ਨਿੰਦਣਯੋਗ ਹੈ। ਉਹ ਥਾਣੇ ਜਿਨ੍ਹਾਂ ਦੇ ਵਿੱਚ ਤੁਸੀਂ ਡਿਊਟੀਆਂ ਕੀਤੀਆਂ, ਜਿਨ੍ਹਾਂ ਦੇ ਵਿੱਚ ਤੁਸੀਂ ਫਾਈਲਾਂ ਚੁੱਕ ਚੁੱਕ ਫਿਰਦੇ ਸੀ ਵੀ ਸਾਡੀ ਪੈਨਸ਼ਨ ਲੱਗਣੀ ਹੈ ਜਾਂ ਸਾਡੀ ਤਨਖਾਹ ਹੈ, ਤੇ ਉਹਨਾਂ ਥਾਣਿਆਂ ਦੇ ਵਿੱਚ ਤੁਹਾਨੂੰ ਅੱਜ ਮੁਜਰਮਾਂ ਵਾਂਗੂ ਡੱਕਿਆ ਏ। ਪਰਸੋਂ ਨੂੰ ਦੇਸ਼ ਨੇ ਆਜ਼ਾਦੀ ਦਿਵਸ ਮਨਾਉਣਾ ਏ। ਤੁਹਾਡੇ ਲਈ ਕਾਹਦੀ ਆਜ਼ਾਦੀ ਹੈ, ਮੈਨੂੰ ਇਹ ਦੱਸਿਓ। ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਵੀ ਇਹਨਾਂ ਬਜ਼ੁਰਗਾਂ ਨੂੰ ਬੱਸਾਂ ਵਿੱਚ ਲੱਦ ਲੱਦ ਕੇ ਤੁਸੀਂ ਲੈ ਗਏ ਹੋ, ਘਰਾਂ ਦੇ ਵਿੱਚ ਇਹਨਾਂ ਦੀ ਹਾਲਤ ਖਰਾਬ ਹੈ, ਤੇ ਇਹ ਕਿਹੜੇ ਕਿਹੜੇ ਦੇਸ਼ ਦੇ ਫਿਰ ਉਹ ਨੇ, ਕਿਹੜੇ ਦੇਸ਼ ਦੇ ਵਸਨੀਕ ਨੇ? ਨਾ ਇਹਨਾਂ ਕੋਲ ਆਜ਼ਾਦੀ ਹੈ, ਗੁਲਾਮਾਂ ਨਾਲੋਂ ਭੈੜੀ ਜ਼ਿੰਦਗੀ ਹੈ। ਢਿੱਡ ਦੀ ਭੁੱਖ ਬੁਰੀ ਹੁੰਦੀ ਹੈ, ਸਰਕਾਰਾਂ ਨੂੰ ਪਤਾ ਹੋਣਾ ਚਾਹੀਦਾ, ਕਿਉਂਕਿ ਇਹਨਾਂ ਨੂੰ ਤਾਂ ਢਿੱਡ ਦੀ ਭੁੱਖ ਦਾ ਪਤਾ ਹੀ ਨਹੀਂ। ਇਹਨਾਂ ਦੇ ਤਾਂ ਕੁੱਤੇ ਵੀ ਬ੍ਰੈਡ ਉਹ ਖਾਂਦੇ ਨੇ, ਆਮਲੇਟ ਖਾਂਦੇ ਨੇ ਸਰਕਾਰਾਂ ਦੇ। ਆਟੇ ਦਾ ਰੇਟ 30 ਰੁਪਏ ਕਿੱਲੋ ਹੈ। ਮੈਨੂੰ ਇੱਕ ਹੁਣ ਬੇਟੀ ਦਾ ਫੋਨ ਆਇਆ ਲੌਂਗੋਵਾਲ ਤੋਂ, ਕਹਿੰਦੀ, "ਅੰਕਲ ਜੀ, ਮੈਂ ਤੁਹਾਡਾ ਨੰਬਰ ਮੁਸ਼ਕਿਲ ਨਾਲ ਕੱਢਿਆ, ਮੈਂ ਲੌਂਗੋਵਾਲ ਤੋਂ ਬੋਲਦੀ।" ਮੈਂ ਕਿਹਾ, "ਕਿਆ ਹੋਇਆ ਪੁੱਤਰੀ?" ਕਹਿੰਦੀ, "ਮੇਰੇ ਡੈਡੀ ਵੀ ਉੱਥੇ ਨੇ, ਕੁੱਟਣਗੇ ਤਾਂ ਨਹੀਂ?" ਕਹਿੰਦੀ ਉਹਨੂੰ। ਮੈਂ ਕਿਹਾ, "ਨਹੀਂ ਪੁੱਤਰਾ, ਕੋਈ ਨਹੀਂ ਕੁੱਟਦਾ।" ਕਹਿੰਦੀ, "ਕਦੋਂ ਕੁ ਛੱਡ ਦੇਣਗੇ ਡੈਡੀ ਨੂੰ?" ਕੋਈ ਗੱਲ ਨਹੀਂ, ਨਹੀਂ ਪੈਨਸ਼ਨ ਮਿਲਦੀ, ਕੋਈ ਗੱਲ ਨਹੀਂ। ਕਹਿੰਦੀ, "ਅੰਕਲ, ਪਤਾ ਕਰਕੇ ਦੱਸਿਓ।" ਸ਼ਰਮ ਕਰੋ ਸਰਕਾਰਾਂ ਨੂੰ ਯਾਰ, ਸ਼ਰਮ ਨਹੀਂ ਆਉਂਦੀ ਇਹ, ਹੈ ਨਾ? ਬਹੁਤ ਮੈਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ। ਮੈਂ ਕੱਲ੍ਹ ਇਸ ਵਿਸ਼ੇ ਤੇ ਫਿਰ ਦੁਬਾਰਾ ਗੱਲਬਾਤ ਕਰਾਂਗਾ ਜਾ ਕੇ ਤੁਹਾਡੇ ਅਫਸਰਾਂ ਨਾਲ ਵੀ ਇਹ ਡਿਊਟੀਆਂ ਕਰਦੀਆਂ ਨੇ ਯਾਰ, ਇਹ ਕੀ ਪ੍ਰਭਾਵ ਪਏਗਾ ਇਹਨਾਂ ਦਾ ਵੀ ਆਪਣੀਆਂ ਫੋਰਸਾਂ ਤੋਂ ਇਹ ਗ੍ਰਿਫਤਾਰ ਕਰ ਕਰਕੇ ਲੈ ਕੇ ਜਾ ਰਹੇ ਨੇ। ਇੱਕ ਤੁਹਾਨੂੰ ਬੇਨਤੀ ਹੈ ਵੀਰੋ, ਕਈ ਵਾਰੀ ਮੈਂ ਬੇਨਤੀਆਂ ਕਰ ਲਈਆਂ, ਗੁਰਦੀਪ ਬਾਈ, ਮੈਂ ਤੈਨੂੰ ਬੇਨਤੀ ਕਰਦਾ, ਜੇ ਇਹ ਤੈਨੂੰ ਨਹੀਂ ਬੁਲਾਉਂਦੇ, ਆਪ ਚਲਿਆ ਜਾਇਆ ਕਰ। ਆਪਸੀ ਫੁੱਟ ਵੀ ਕੰਮ ਕਰਦੀ ਹੈ। ਜੇ ਅੱਜ ਉੱਥੇ 10,000 ਰੋਪੜ ਧਰਨਾ ਲੱਗਿਆ ਸੀ, 8-10 ਹਜ਼ਾਰ, 20,000 ਮੁਲਾਜ਼ਮ ਖੜ੍ਹਾ ਹੋਣਾ ਤੁਹਾਡਾ, ਕਿਸੇ ਦੀ ਹਿੰਮਤ ਨਹੀਂ ਸੀ ਤੁਹਾਨੂੰ ਛੇੜਨ ਦੀ। ਫਿਰ ਉਹਨਾਂ ਨੇ ਦੂਸਰਾ ਢੰਗ ਵਰਤਿਆ ਸੀ ਤੁਹਾਨੂੰ ਵੀ ਚਲੋ ਮੰਗ ਪੱਤਰ ਲੈ ਲਓ, ਤੁਹਾਡੀ ਮੀਟਿੰਗ ਕਰਾਵਾਂਗੇ, ਹੈ ਨਾ? ਅੱਜ ਤੁਸੀਂ ਬਹੁਤ ਗਿਣਤੀ ਵਿੱਚ ਘੱਟ ਸੀ, ਚਾਹੇ ਚਲੋ ਮੈਂ ਕਹਿਣਾ ਨਹੀਂ ਚਾਹੁੰਦਾ, ਤੇ ਗਲਤ ਗੱਲ ਹੈ। ਗੁਰਦੀਪ ਸਿੰਘ ਜੀ ਫਿਰਦੇ ਸੀ ਉੱਥੇ ਚੰਡੀਗੜ੍ਹ ਤੇ ਤੁਸੀਂ ਇੱਥੇ ਬੈਠੇ ਹੋ ਵੀਰੋ, ਗਲਤ ਗੱਲ ਕੀਤੀ ਹੈ। ਇਸ ਘਟਨਾ ਦੀ ਜਿੰਨੀ ਵੀ ਨਿਖੇਧੀ ਜੇ ਕੀਤੀ ਜਾਵੇ, ਗਲਤ ਹੈ। ਮੈਂ ਫੋਨ ਮਿਲਾਇਆ ਸੀ ਉਹਨਾਂ ਨੂੰ, ਤੁਹਾਡੇ ਡੀਜੀਪੀ ਸਾਹਿਬ ਨੂੰ, ਨਹੀਂ ਮਿਲਿਆ। ਤੇ ਇਹਦੇ ਨਾਲ ਤਾਂ ਮੈਂ ਉਹਨਾਂ ਨੂੰ ਕਹਾਂਗਾ ਵੀ ਇਹਨਾਂ ਬਜ਼ੁਰਗਾਂ ਦੇ ਘਰਾਂ 'ਚ ਤੁਸੀਂ ਐਂ ਕਰੋ, ਇਹਨਾਂ ਨੂੰ ਜ਼ਹਿਰ ਦੀ ਗੋਲੀਆਂ ਹੀ ਮਾਰ ਦਿਓ, ਇਹਨਾਂ ਦਾ ਐਨਕਾਊਂਟਰ ਹੀ ਬਣਾ ਦਿਓ ਵਿਚਾਰਿਆਂ ਦਾ ਕਿਤੇ। ਨਾ ਇਹ ਕਿਤੇ ਧਰਨੇ ਲਾਉਣਗੇ, ਨਾ ਵਿਚਾਰਿਆਂ ਦੀ ਭੁੱਖ ਹੋਏਗੀ, ਨਾ ਵਿਚਾਰੇ ਘਰਾਂ ਵੀ ਉਡੀਕਦੇ ਹੋਣੇ ਵੀ ਡੈਡੀ ਗਿਆ, ਅੱਜ ਧਰਨਾ ਲੱਗਿਆ। ਅੱਜ ਬਹੁਤ ਨਿੰਦਣਯੋਗ ਘਟਨਾ ਇਹ, ਝੰਜੋੜ ਕੇ ਰੱਖ ਦਿੱਤਾ ਇਸ ਘਟਨਾ ਨੇ। ਉਮੀਦ ਨਹੀਂ ਸੀ ਵੀ ਇਸ ਤਰ੍ਹਾਂ ਵੀ ਕਰਨਗੀਆਂ ਸਰਕਾਰਾਂ। ਆਜ਼ਾਦੀ ਦਾ ਕੀ ਮਹੱਤਵ ਰਹਿ ਗਿਆ ਹੁਣ? ਕਿਹੜਾ ਲੋਕਤੰਤਰ ਹੈ ਹੁਣ, ਜਦੋਂ ਸੁਰੱਖਿਆ ਫੋਰਸਾਂ ਦੇ ਅੰਗ ਜਿਹੜੇ ਰੱਖਿਆ ਕਰਦੇ ਨੇ ਦੇਸ਼ ਦੀ, ਉਹਨਾਂ ਦਾ ਹੀ ਇੱਕ ਹਿੱਸਾ ਪੰਜਾਬ ਹੋਮਗਾਰਡ, ਉਹਨਾਂ ਨੂੰ ਹੀ ਚੁੱਕ ਚੁੱਕ ਕੇ ਧੂਹ ਧੂਹ ਕੇ ਬੱਸਾਂ ਵਿੱਚ ਲੈ ਗਏ ਨੇ। ਚਲੋ ਛੱਡ ਦਿੱਤੇ ਜਾਣਗੇ, ਉਹ ਇੱਕ ਅਲੱਗ ਗੱਲ ਹੈ। ਕੀ ਮੰਗਦੇ ਨੇ? ਇੱਕ ਮਾਣ ਭੱਤਾ ਮੰਗਦੇ ਨੇ, ਲਾ ਦਿਓ, ਕੀ ਫਰਕ ਹੈ? ਹਰਾ ਹੀ ਪੈਨ ਚਲਾਉਣਾ ਬਥੇਰੀਆਂ ਏ, ਬਥੇਰਾ ਤੁਸੀਂ ਬਾਹਰ ਤੋਂ ਲੈ ਰਹੇ ਹੋ, ਕੇਂਦਰ ਸਰਕਾਰ ਤੋਂ ਬਥੇਰਾ ਤੁਸੀਂ ਕਰਜ਼ਾ ਲੈ ਲਿਆ, ਕੋਈ ਗੱਲ ਨਹੀਂ, ਪੰਜਾਬ ਹੋਰ ਕਰਜ਼ੇ ਸਿਰ ਚੜ੍ਹਾ ਦਿਓ, ਕੋਈ ਦਿੱਕਤ ਨਹੀਂ ਨਾ। ਬਜ਼ੁਰਗਾਂ ਨੂੰ ਲਾ ਦਿਓ ਵਿਚਾਰਿਆਂ ਨੂੰ ਪੈਨਸ਼ਨ, ਮਾਣ ਭੱਤਾ ਲਾ ਦਿਓ, ਦੇ ਦਿਓ ਉਹਨਾਂ ਦਾ TA DA। ਬਹੁਤੇ ਤਾਂ ਮਰ ਗਏ ਨੇ ਵਿਚਾਰੇ, ਬਹੁਤੇ ਤਾਂ ਚਲੇ ਗਏ ਨੇ, ਉਹਨਾਂ ਨੂੰ ਤਾਂ ਕੀ ਦੇਣਾ, ਉਹਨਾਂ ਦੇ ਪਰਿਵਾਰਾਂ ਨੂੰ ਤਾਂ ਕੀ ਦੇਣਾ। ਬੜਾ ਗੁੱਸਾ ਆਇਆ ਮੈਨੂੰ ਉਸ ਬੇਟੀ ਦੀ ਗੱਲਾਂ ਸੁਣ ਕੇ। ਮੈਂ ਕਿਹਾ ਦੱਸੋ, ਬੇਟੀਆਂ ਉਡੀਕ ਰਹੀਆਂ ਨੇ, ਹੈ ਨਾ। ਇਸ ਘਟਨਾ ਦੀ ਮੈਂ ਫਿਰ ਬੇਨਤੀ ਕਰਦਾ ਕਿ ਵੀਰੋ ਇੱਕ ਵਾਰੀ ਇਕੱਠੇ ਹੋ ਜਾਓ। ਸੋਟੀਆਂ ਤਾਂ ਹੀ ਤੋੜੀਆਂ ਜਾਂਦੀਆਂ ਨੇ ਜਦੋਂ ਇਕੱਠੀਆਂ ਨਹੀਂ ਹੁੰਦੀਆਂ। ਇੱਕ ਸੋਟੀ ਨੂੰ ਇੱਦਾਂ ਤੋੜ ਦਿੰਦਾ, ਜਦੋਂ ਬੰਡਲ ਹੁੰਦਾ ਸੋਟੀਆਂ ਦਾ ਫਿਰ ਬਹੁਤ ਮੁਸ਼ਕਿਲ ਹੈ, ਫਿਰ ਨਹੀਂ ਟੁੱਟਦਾ ਹੈਗਾ। ਗੁਰਦੀਪ ਸਿੰਘ, ਤੈਨੂੰ ਮੇਰੀ ਬੇਨਤੀ ਹੈ, ਜਾ ਵੀਰ ਇਹਨਾਂ ਦੇ ਕੋਲ ਜਾ, ਮੈਂ ਬੇਨਤੀ ਕਰ ਦਿੰਦਾ ਇਕੱਠੇ ਹੋ ਜਾਓ। ਇਕੱਠੇ ਹੋ ਕੇ ਧਰਨਾ ਲਾਉਣ ਦੀ ਵੀ ਲੋੜ ਨਹੀਂ ਪੈਣੀ ਤੁਹਾਨੂੰ, ਜਾ ਕੇ ਬੇਨਤੀ ਕਰ ਦਿਓ ਉਹਨਾਂ ਨੂੰ, ਸਰਕਾਰਾਂ ਨੂੰ, ਵੀ ਸਾਡੀ ਸੁਣਵਾਈ ਕਰ ਲਓ। ਇੱਕ ਚਲਾ ਜਾਂਦਾ ਏ, ਦੋ ਆ ਜਾਂਦੇ ਨੇ, ਦੋ ਚਲੇ ਜਾਂਦੇ ਨੇ, ਤਿੰਨ ਆ ਜਾਂਦੇ ਨੇ। ਇਕੱਲੇ ਮੈਂ ਤਾਂ ਉੱਥੇ ਤੁਹਾਡੇ ਲੀਡਰ ਇਕੱਠੇ ਗਏ ਦੇਖੇ ਨਹੀਂ ਹੈਗੇ ਵੀ ਇਕੱਠੇ ਜਾ ਕੇ ਬੇਨਤੀ ਕਰਦੇ ਨੇ। ਸੋ ਇਹ ਬੇਨਤੀ ਹੈ, ਮੈਂ ਸਖਤ ਸ਼ਬਦਾਂ ਦੇ ਵਿੱਚ ਇਸ ਜਿਹੜੀ ਸੰਗਰੂਰ ਦੇ ਵਿੱਚ ਘਟਨਾ ਵਾਪਰੀ ਹੈ ਨਿਖੇਧੀ ਕਰਦਾ ਅਤੇ ਆਪਣੇ ਬਜ਼ੁਰਗ, ਜੇ ਕਿਸੇ ਨੂੰ ਕੋਈ ਸੱਟ ਫੇਟ ਲੱਗੀ ਹੈ ਅਤੇ ਜਾਂ ਕਿਸੇ ਨਾਲ ਕੋਈ ਇੱਦਾਂ ਦੀ ਗੱਲ, ਕਿਉਂਕਿ ਭੁੱਖਣ ਭਾਣੇ ਗਏ ਹੋਣੇ ਵਿਚਾਰੇ, ਮੈਂ ਦੇਖਿਆ ਇਹ ਹੁੰਦਾ ਤਾਂ ਹੈ ਨਹੀਂ ਵਿਚਾਰਿਆਂ ਕੋਲ, ਕਈ ਤਾਂ ਬਹੁਤ ਗਰੀਬੀ 'ਚ ਜੀ ਰਹੇ ਨੇ। ਅਤੇ ਮੈਂ ਉਹਨਾਂ ਦੀ ਸਹੀ ਸਲਾਮਤੀ ਦੀ, ਕੁਸ਼ਲ ਮੰਗਲਤਾ ਦੀ ਮੈਂ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਦਾ। ਅਤੇ ਅਸੀਂ ਅਜਿਹੀਆਂ ਜਿਹੀਆਂ ਸਰਕਾਰਾਂ ਨੂੰ ਲਾਹਨਤਾਂ ਪਾਉਣ ਤੋਂ ਸਿਵਾ ਕੁਛ ਨਹੀਂ ਕਰ ਸਕਦੇ, ਕਿਉਂਕਿ ਜਿਹੜੀ ਢਿੱਡ ਦੀ ਭੁੱਖ ਹੁੰਦੀ ਹੈ ਨਾ, ਜਿਹੜੀਆਂ ਸਰਕਾਰਾਂ ਢਿੱਡ ਦੀ ਭੁੱਖ ਦੀ ਗੱਲ, ਢਿੱਡ ਨਹੀਂ ਸੁਣਦੀਆਂ ਕਿਸੇ ਦਾ, ਇਹ ਕਿਹੜਾ ਵਿਚਾਰੇ ਕੋਈ ਉਹ ਮੰਗ ਰਹੇ ਨੇ, ਅਤੇ ਉਹ ਫਿਰ ਕੋਈ ਲੋਕਤੰਤਰ ਨਹੀਂ ਹੁੰਦਾ। ਉਹ ਰਾਜਾ ਕਾਹਦਾ ਜਿਹੜਾ ਆਪਣੀ ਪਰਜਾ ਨੂੰ ਭੁੱਖੀ ਮਾਰੇ, ਹੈ ਨਾ। ਅਤੇ ਬਹੁਤ ਇੱਕ ਨਿੰਦਣਯੋਗ ਘਟਨਾ, ਮੈਂ ਸਖਤ ਸ਼ਬਦਾਂ ਦੇ ਵਿੱਚ ਪੰਜਾਬ ਹੋਮਗਾਰਡ ਦੇ ਮੁਲਾਜ਼ਮਾਂ 'ਤੇ ਹੋਏ ਇਸ ਕਾਇਰਾਨਾ, ਜ਼ਾਲਮਾਨਾ, ਵਹਿਸ਼ੀਆਨਾ ਕਾਰਵਾਈ ਦੀ ਮੈਂ ਨਿੰਦਾ ਕਰਦਾ। ਅਤੇ ਮੈਂ ਕੱਲ੍ਹ ਨੂੰ ਤੁਹਾਡੇ ਅਫਸਰਾਂ ਨੂੰ ਫਿਰ ਮੈਂ ਗੱਲਬਾਤ ਕੀ ਕਰਨੀ ਆ, ਤੁਸੀਂ ਇਕੱਠੇ ਹੋ ਜਾਓ ਵੀਰੇ, ਇਕੱਠੇ ਹੋ ਕੇ ਜਾਓ ਉੱਥੇ ਅਤੇ ਛੱਡ ਦਿਓ ਇਹਨਾਂ ਗੱਲਾਂ ਨੂੰ ਬਾਕੀ ਨੂੰ। ਜਦੋਂ ਕੋਈ ਵੀਡੀਓ ਪਾਉਣੀ ਹੁੰਦੀ ਹੈ, ਕ੍ਰਿਸ਼ਨ ਦੇਵ ਜੀ ਸਾਰੇ ਹੀ ਧੰਨਵਾਦ ਹੈ, ਮੈਂ ਸਾਰੇ ਵੀਰਾਂ ਦੇ ਧੰਨਵਾਦ ਕਰਦਾ। ਹੁਣ ਬਾਈ ਜਗਤਾਰ ਜੀ ਬੇਨਤੀ ਕਰ ਰਹੇ ਨੇ, ਤੁਹਾਡੇ ਕਹੇ 'ਤੇ ਵੀਰੋ ਕਿਸੇ ਨੇ ਨਹੀਂ ਛੱਡਣੀਆਂ। ਜਿਸ ਤਰ੍ਹਾਂ ਤੁਸੀਂ ਕਹਿੰਦੇ ਨਾ ਵੀ ਨੌਕਰੀਆਂ ਛੱਡ ਦਿਓ ਤੁਸੀਂ ਕੱਲ੍ਹ, ਕਿਸੇ ਨੇ ਨਹੀਂ ਛੱਡਣਾ ਬਾਈ ਜੀ। ਢਿੱਡ ਦੀ ਭੁੱਖ ਬਹੁਤ ਬੁਰੀ ਚੀਜ਼ ਹੁੰਦੀ ਹੈ। ਜਿਹੜੇ ਔਨ ਡਿਊਟੀ ਮੁਲਾਜ਼ਮ ਨੇ, ਪਤਾ ਉਹਨਾਂ ਨੂੰ ਵੀ ਹੈ, ਉਹ ਵੀ ਪਰਿਵਾਰ ਪਾਲ ਰਹੇ ਨੇ, ਕਿਸੇ ਨੇ ਡਿਊਟੀਆਂ ਨਹੀਂ ਛੱਡਣੀਆਂ। ਬਸ ਇੰਨਾ ਹੋ ਸਕਦਾ ਵੀ ਤੁਸੀਂ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ ਕੋਈ ਜੰਗ ਲੜੋ, ਕੋਈ ਬੇਨਤੀ ਕਰੋ, ਸਰਕਾਰ ਕੋਲ ਜਾਓ, ਇਹ ਹੋ ਸਕਦਾ ਫਿਰ ਕਾਮਯਾਬੀ ਮਿਲਣ ਦੀ ਬਹੁਤ ਜ਼ਿਆਦਾ ਉਮੀਦ ਹੈ। ਮੈਂ ਇੰਨੇ ਸ਼ਬਦਾਂ ਦੇ ਨਾਲ ਆਪਣੇ ਵੀਰਾਂ ਤੋਂ ਮਾਫੀ ਮੰਗਦਾ ਤੇ ਇਸ ਘਟਨਾ ਦੀ ਜਿੰਨੀ ਵੀ ਨਿੰਦਾ ਮੈਂ ਕਰ ਸਕਦਾ, ਸਖਤ ਸ਼ਬਦਾਂ ਦੇ ਵਿੱਚ ਇਸ ਘਟਨਾ ਦੀ ਮੈਂ ਨਿਖੇਧੀ ਕਰਦਾ। ਮੈਂ ਤੁਹਾਡਾ ਦੋਸਤ ਹਰਵਿੰਦਰ। ਸਤਿ ਸ਼੍ਰੀ ਅਕਾਲ ਵੀਰੋ।